ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇੱਥੇ ਸਾਡੇ ਜਿਹੜੇ ਸ਼ਹੀਦ ਸ਼ਹੀਦ ਦਲਜੀਤ ਸਿੰਘ ਜੀ, ਉਹਨਾਂ ਦੇ ਨਾਲ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਹਾਂ। ਮੇਰੇ ਨਾਲ ਡੀਐਸਪੀ ਸਾਹਿਬ, ਤਹਿਸੀਲਦਾਰ ਸਾਹਿਬ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਏ ਆ। ਪੰਜਾਬ ਸਰਕਾਰ ਨੇ ਜਿਵੇਂ ਅ, ਮੁੱਖ ਮੰਤਰੀ ਸਾਹਿਬ ਨੇ ਅੱਜ ਪੋਸਟ ਕੀਤੀ ਸੀਗੀ, ਜੋ ਵੀ ਵਾਅਦਾ ਹੈਗਾ ਪੰਜਾਬ ਸਰਕਾਰ ਦਾ, so that will be kept, and ਜਿਹੜਾ ਵੀ ਲਾਸ ਆ ਉਹ ਪੂਰਾ ਤਾਂ ਨਹੀਂ ਹੋ ਸਕਦਾ, but being from government side, whatever can be done and whatever has been promised, ਉਹ ਪਰਿਵਾਰ ਨਾਲ ਕੀਤਾ ਜਾਏਗਾ।
ਸਰ, ਕਿਹੜੀ ਜਗ੍ਹਾ ਘਟਨਾ ਹੋਈ ਸੀ ਇਹ ਤੇ ਕਿੰਨੇ ਜਗ੍ਹਾ ਜਵਾਨ ਹੋਏ ਸੀ?
ਸੋ ਬੇਸਿਕਲੀ ਲਦਾਖ ਦੇ ਵਿੱਚ ਜਿਹੜਾ ਸੀਗਾ ਇਹ ਵਾਈਲਡ ਐਕਸੀਡੈਂਟ, ਬੋਲਡਰ ਸੀਗਾ ਉੱਤੇ। ਹਾਲੇ ਅ, ਜਿਹੜੇ ਤਿੰਨ ਇੰਜਰਡ ਨੇ, ਦੋ ਔਨ the spot ਸੀਗੀ, yet the reports of others are to be received. So ਉਹ ਬੇਸਿਕਲੀ ਬੜਾ ਹੀ ਮੰਦਭਾਗਾ ਜੋ ਵੀ ਹਾਦਸਾ ਵਾਪਰਿਆ।
Thank
LD Daljit Singh ਸੀਗਾ, ਇਹਨਾਂ ਦਾ ਪਿੰਡ ਸ਼ਮਸ਼ੇਰਪੁਰ ਸੀਗਾ ਤੇ ਇਹ ਗੱਡੀ ਲੈ ਕੇ ਜਾ ਰਹੇ ਸੀਗੇ ਉੱਪਰ ਇੱਕ ਸੌ ਵੀਹ, ਇੱਕ ਸੌ ਵੀਹ ਤੇ ਤੇ ਰਸਤੇ 'ਚ ਸਲਾਈਡਿੰਗ ਹੋ ਗਈ, ਉੱਪਰ ਗੱਡੀ ਦੇ ਪੱਥਰ ਡਿੱਗਾ। ਇੱਕ ਅਫਸਰ ਤੇ ਇੱਕ ਜੋ ਐਨਸੀਓ ਆ ਉਹ ਸ਼ਹੀਦ ਹੋ ਗਿਆ ਥਾਂ ਹੀ ਔਰ ਇੱਕ ਬਾਕੀ ਜੋ ਅਫਸਰ ਆ ਉਹ ਇੰਜਰਡ ਹੋਇਆ, ਉਹ ਬਾਕੀ ਠੀਕ ਹੈ।
ਜੀ।
ਹਾਂਜੀ।
ਇਹਨਾਂ ਦੀ ਕੀ ਪੋਸਟ ਸੀ ਜਿਹਨਾਂ ਦੇ ਆਏ ਸੀ?
ਇਹ ਹਾਂਜੀ, ਇਹ ਨਾਇਕ ਸਾਹਿਬ, ਨਾਇਕ ਸੀਗੇ ਤੇ
ਸਰਕਾਰੀ ਸਭਾ ਨਾਲ।
ਹਾਂਜੀ, ਸਰਕਾਰੀ ਸਨਮਾ- ਸਨਮਾਨਾਂ ਨਾਲ ਇਹਨਾਂ ਦਾ ਸੰਸਕਾਰ ਕੀਤਾ ਗਿਆ ਵਾ ਤੇ ਬਾਕੀ ਹਾਂਜੀ, ਠੀਕ ਹੈ।
ਇਹ ਗੱਲ ਦਾ ਜੀ ਕੋਈ ਗੱਲ ਨਹੀਂ। ਇਹ ਆ ਵੀ ਅੱਗੇ ਬੱਚਿਆਂ ਨੂੰ ਕਰਕੇ ਤੇ ਹਰਿਆਂ ਕਰਕੇ ਮਤਲਬ ਦਿੱਤਾ ਤੇ ਅੱਗੇ ਬੱਚਾ ਛੋਟਾ ਬੱਚ- ਛੋਟਾ ਵੱਡਾ ਬੱਚਾ ਉਹ ਵਿਚਾਰਾ ਕਰਕੇ ਉਹਨੂੰ ਨੌਕਰੀ ਕਿਤੇ ਕਿਤੇ ਦੋ ਉਹਨੂੰ।
ਮੇਰੇ ਬੱਚੇ ਹੈ, ਮੇਰਾ ਬੱਚਾ ਵੀ
ਸਾਰੀ ਗਵਰਨਮੈਂਟ ਅੱਗੇ ਮੈਂ ਤੇ ਮਿਹਨਤਾਂ ਕਰਨਾ ਵੀ ਕਰਕੇ ਵੀ ਜਿੱਥੇ ਵੀ ਆ ਸਕਦਾ ਮੇਰਾ।
ਮੇਰਾ ਬੱਚਾ ਵਾ ਨੌਕਰੀ ਕਰਨ ਵਾਲਾ ਹੀ।
ਮੈਂ ਤਾਂ ਹੁਣ ਪਹਿਲਾਂ ਦਿਹਾੜੀ ਵੀ ਡੰਗ ਆ ਤੇ ਇਹ
ਬਾਬਾ ਜੀ, ਕੀ ਨਾਂ ਸੀ ਤੇ ਕਿੱਥੇ ਡਿਊਟੀ ਕਰਦਾ ਸੀ ਮੁੰਡਾ ਤੇ ਕੀ ਗੱਲ ਹੋਈ ਸਾਰੀ?
ਇਹ ਇਹ ਇੱਥੇ ਮੁੰਡੇ ਨਾਲ ਹੀ ਆ ਇੱਥੇ।
ਪਾਣੀ ਪੀਣਾ?
ਨਹੀਂ।
ਹਾਂਜੀ, ਆਹ ਪਾਣੀ ਪੀਓ, ਪਾਣੀ ਪੀਓ।
ਪਾਣੀ ਪੀ, ਪਾਣੀ ਪੀ।
ਪਤਾ ਦੱਸ ਨਹੀਂ ਆਇਆ, ਦੱਸ ਨਹੀਂ ਆਇਆ ਰੱਬਾ, ਸ਼ੇਰ ਵਰਗਾ ਮੇਰਾ ਪੁੱਤ।
ਜਾਣਾ ਭਾਜੀ ਉਹਨਾਂ ਨਾਲ ਹੀ ਕਰਦਾ ਨੌਕਰੀ, ਜਾਣਾ ਨਾਲ ਹੀ।
ਨਾਲ ਹੀ ਉੱਥੇ ਹੀ।
ਕਦੋਂ ਘਰ ਆਇਆ ਸੀ? ਕਦੋਂ ਗੱਲ ਹੋਈ ਸੀ ਪਰਿਵਾਰ ਦੇ ਨਾਲ? ਕੀ ਕਹਿੰਦਾ ਸੀ ਜਦੋਂ?
ਪਰਿਵਾਰ ਨਾਲ ਪਰਸੋਂ ਗੱਲ ਹੋਈ ਹੈ।
ਕੀ ਕਹਿੰਦਾ ਸੀ? ਘਰ ਬਣਾਉਂਦਾ ਸੀ?
ਮਾਂ ਆਪਣੀ ਨਾਲ ਗੱਲ ਹੋਈ ਹੈ। ਉਹ ਪਰਸੋਂ ਆਂਦਾ ਹੈ ਵੀ ਡੈਡੀ ਬੰਦੇ ਗੱਲ ਕੀ ਮੰਮੀ ਆਪਣੀ ਆਂਦਾ ਸੀ ਬੰਦੇ ਲਾ ਬੜ ਮਿਸਤਰੀ ਤੇ ਪੰਦਰਾਂ ਤੱਕ ਮੈਂ ਛੁੱਟੀ ਆ ਜਾਣਾ ਤੇ ਅੱਗੇ ਕੰਮ ਲਾਣਾ ਆ।
ਮੈਨੂੰ।
ਤੇ ਮੁੜ ਕੇ ਆਂਦਾ ਮੈਂ ਫੋਨ ਕਰਤਾ, ਬੰਦ ਕਰਤਾ, ਆਂਦਾ ਮੈਂ ਫਿਰ ਬਾਅਦ ਚ ਕਰਨਾ ਫੋਨ। ਬਾਅਦ ਚ ਫੋਨ ਨਹੀਂ ਕੀਤਾ ਉਹਨੇ। ਤੇ ਸਵੇਰੇ ਗੱਲ ਕੀ ਵੀ ਆ ਕਿਹੜਾ ਦਾ ਇਹ ਸਾਢੇ ਕੁ ਤਿੰਨ ਵਜੇ ਘਰ ਫਿਰ ਇਹ ਕਿਹੜਾ ਕੰਮ ਹੋ ਗਿਆ। ਮਗਰੋਂ ਜਿਹੜੇ ਆਏ ਨਾ ਸੇ ਸਿੰਘ ਸਿੰਘ ਸਾਹਿਬ ਆਏ ਨਾ ਤੇ ਇਹਨਾਂ ਨੇ ਗੱਲ ਕੀ ਬਿਆਨ ਕੇ ਆਖਿਆ ਵੀ ਸ਼ੇਰ ਸਿੰਘ ਦਾ ਘਰ ਕਿਹੜਾ? ਮੈਂ ਇਹੋ ਹੀ ਆ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਵੀ ਕੀ ਗੱਲ ਵੀ ਆਪਣਾ ਕੋ ਭਾਜੀ ਕਿੱਥੋਂ ਆਇਓ? ਇਹਨਾਂ ਦੱਸਿਆ ਕੁਝ ਨਹੀਂ, ਇਹਨਾਂ ਨੇ ਦੱਸਿਆ ਕੋਈ ਨਹੀਂ। ਤੇ ਇੱਕ ਸਿੰਘ ਆਂਦਾ ਵੀ ਮਾਤਾ ਨੂੰ ਮਤਲਬ ਮਾਤਾ ਡਿੱਗ ਨਾ ਪਏ। ਮੇਰੇ ਢਿੱਡ ਤੇ ਉਦੋਂ ਰੋਗ ਭਰ ਹੋ ਗਿਆ ਗੱਲ ਕੀ ਵੀ ਲੱਤਾਂ ਥੜਕ ਗਈਆਂ ਤੇ ਆਖਣ ਮਾਤਾ ਡਿੱਗ ਨਾ ਪਏ।
ਲੱਤਾਂ ਥੜਕ ਗਈਆਂ ਤੇ ਫਿਰ ਮੁੜ ਕੇ ਗੱਲ ਕਿ ਮੇਰੇ ਸਰੀਰ ਨੇ ਕੰਮ ਨਹੀਂ ਕੀਤਾ, ਨਾ ਲੱਕ ਉੱਠਿਆ ਨਾ ਲੱਤਾਂ ਉੱਠੀਆਂ
ਲੱਕ ਤੋੜ ਗਿਆ ਤੁਹਾਡਾ।
ਤੇ ਕੱਲ ਦਾ ਮੈਥੋਂ ਤੁਰਿਆ ਨਹੀਂ ਜਾਇਆ ਕਰਦਾ।
ਕੋਈ ਮੰਗ ਹੈਗੀ ਸਰਕਾਰ ਤੋਂ?
ਸਰਕਾਰ ਕੋਲ ਮੰਗ ਹੈ ਵੀ ਮੇਰੇ ਦੂਜੇ ਵੱਡੇ ਬੇਟੇ ਨੂੰ ਗੱਲ ਕੇ ਨੌਕਰੀ ਤੇ, ਉਹ ਵਿਚਾਰਾ ਦਿਹਾੜੀ ਡਾ- ਦਿਹਾੜੀ ਦਿਹਾੜੀ ਡਾਂਗਾ, ਹੁਣ ਮੈਂ ਉਹਦੇ ਸਿਰ ਤੇ ਹੁਣ ਇਹਦੇ ਸਿਰ ਤੇ ਉੱਡਿਆ ਫਿਰਦਾ ਸੀ। ਦੋਨੇ ਅਣਮੈਡਾ ਦੋਨੇ।
ਕੋਈ ਸਕੂਲ ਦਾ ਨਾਮ ਹੀ ਨਾਂ ਰੱਖਿਆ ਜਾਏ ਇਹਦੇ ਨਾਂ ਤੇ?
ਹਾਂ, ਰੱਖਿਆ ਜਾਣਾ ਚਾਹੀਦਾ, ਕੋਈ ਗੇੜ ਗੂੜ ਬਣਨਾ ਚਾਹੀਦਾ ਉਹਦੇ ਨਾਲ।
ਠੀਕ ਹੈ, ਠੀਕ।
ਠੀਕ ਹੋ।